ਵਿਧਾਨ ਸਭਾ ਹਲਕਾ ਜੈਤੋ ਵਿੱਚ ਅੱਜ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਦਿੰਦਿਆਂ ਪਿੰਡ ਜੀਵਨ ਵਾਲਾ ਦੇ ਸੌ ਦੇ ਕਰੀਬ ਦਲਿਤ ਪਰਿਵਾਰਾਂ ਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਲਿਆ।
ਅੱਜ ਦਾ ਜਿਉਣ ਵਾਲੇ ਦਾ ਜੋ ਪ੍ਰੋਗਰਾਮ ਸੀ, ਬਹੁਤ ਵੱਡੀ ਗਿਣਤੀ ਦੇ ਵਿੱਚ ਲਗਭਗ ਸੌ ਦੇ ਕਰੀਬ ਪਰਿਵਾਰ ਆ ਜਿਹੜੇ ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਸਾਰੇ ਬੜੇ ਉਤਸ਼ਾਹ ਦੇ ਨਾਲ ਪਾਰਟੀ 'ਚ ਆਏ ਆ। ਮੈਂ ਸਮਝਦਾ ਇਹ ਜੋ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਜੋ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜੋ ਵਿਕਾਸ ਪੱਖੀ ਸੋਚ ਹੈ, ਉਹਦੇ ਸਦਕਾ ਅੱਜ ਇੰਨੇ ਲੋਕਾਂ ਨੇ, ਇੰਨੀ ਪਬਲਿਕ ਨੇ ਜਿਹੜੀ ਪਾਰਟੀ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈ। ਇਹਨਾਂ ਦੇ ਆਉਣ ਨਾਲ ਜਿੱਥੇ ਪਿੰਡ ਦੇ ਇਸ ਪਾਰਟੀ ਦੇ ਗਰੁੱਪ ਨੂੰ ਔਰ ਸਮੁੱਚੀ ਪਾਰਟੀ ਨੂੰ ਬਹੁਤ ਵੱਡਾ ਫਾਇਦਾ ਹੋਏਗਾ, ਬੜਾ ਹੰਗਾਰਾ ਮਿਲੇਗਾ। ਮੈਂ ਇਹਨਾਂ ਨੂੰ ਆਪਣੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਤੇ ਪਾਰਟੀ ਵਿੱਚ ਇਹਨਾਂ ਦਾ ਪੂਰਾ ਮਾਣ ਸਨਮਾਨ ਆ ਜਿਹੜਾ ਉਹ ਹਰ ਪੱਖੋਂ ਬਹਾਲ ਰੱਖਿਆ ਜਾਊਗਾ।
ਤੁਸੀਂ ਕਿਹੜੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋਏ ਔਰ ਕ- ਕੀ ਕਾਰਨ ਸੀ ਤੁਹਾਨੂੰ ਜਿਹੜਾ ਹੈਗਾ?
ਕਾਂਗਰਸ ਛੱਡ ਕੇ ਆਏ ਹਾਂ।
ਕਾਂਗਰਸ ਨੂੰ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋਏ ਆ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅਕਾਲੀ ਦਲ ਬਾਰੇ?
ਹਾਂਜੀ ਹਾਂਜੀ। ਅਕਾਲੀ ਦਲ ਸਾਹਿਬ ਗਰੀਬਾਂ ਦੇ ਹੱਕ ਲਈ ਬਹੁਤ ਵਧੀਆ, ਗਰੀਬਾਂ ਨੂੰ ਬਹੁਤ ਸਹੂਲਤ ਦਿੱਤੀ ਹੈ। ਹੁਣ ਵੀ ਆਪਣੇ ਪਿੰਡ ਦੇ ਵਾਸਤੇ ਬਹੁਤ, ਵਿਕਾਸ ਵਾਸਤੇ ਬਹੁਤ ਮਿਹਨਤ ਕਰੀ ਜਾਂਦੇ ਆ।
ਕੀ ਕਹਿਣਾ ਤੁਹਾਡਾ ਜੀ, ਤੁਸੀਂ ਪਾਰਟੀ ਨੂੰ ਛੱਡ ਕੇ, ਕਿਹੜੀ ਪਾਰਟੀ ਨੂੰ ਛੱਡ ਕੇ ਆਏ ਹੋ ਔਰ ਕਿਉਂ, ਕੀ ਕਾਰਨ ਸੀ ਤੁਹਾਡਾ ਅਕਾਲੀ ਦਲ ਸ਼ਾਮਲ?
ਸਾਡਾ ਜੀ, ਸਾਡੇ ਦੇਖਣ ਤੋਂ ਪਹਿਲਾਂ ਚਾਲੀ ਪੰਜਾਹ ਸਾਲਾਂ ਤੋਂ ਸਾਡੇ ਬਜ਼ੁਰਗ ਵੀ ਕਾਂਗਰਸ ਨਾਲ ਜੁੜੇ ਹੋਏ ਸੀ। ਸਾਡੀ ਅਸੀਂ ਕੱਟੜ ਕਾਂਗਰਸੀ ਹਾਂ। ਸਾਡੀ ਕਾਂਗਰਸ ਨੇ ਕੋਈ ਮਦਦ ਨਹੀਂ ਕੀਤੀ, ਕੋਈ ਸਾਡੀ ਉਹਨਾਂ ਨੇ ਗੱਲਬਾਤ ਨਹੀਂ ਸੁਣਦੇ। ਅੱਜ ਤੱਕ ਨਾ ਕਿਸੇ ਸਰਪੰਚ ਨੇ, ਨਾ ਕਿਸੇ ਮੈਂਬਰ ਨੇ ਸਾਡੀ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਕੀਤੀ। ਇਸ ਕਰਕੇ ਅਸੀਂ ਅਕਾਲੀ ਪਾਰਟੀ ਦੇ ਨਾਲ ਇਸ ਵਕਤ ਜਾਣੀ ਕਿ ਬਹੁਤ ਹੀ ਹਮ ਹਮਾ ਕੇ ਅਸੀਂ ਉਹਨਾਂ ਦੀ ਮਦਦ ਕਰਾਂਗੇ ਤੇ ਵੋਟਾਂ ਪਾਵਾਂਗੇ।
ਫਰੀਦਕੋਟ ਤੋਂ ਜਗਤਾਰ ਦੋਸਾਂਝ ਦੀ ਰਿਪੋਰਟ, Pehredar ਟੀਵੀ।